ਫਰੋਲ ਰਾਖ ਦਿਲਾਂ ਦੀ ਕਹਾਣੀ ਨਿਕਲੂਗੀ, ਫਰੋਲ ਰਾਖ ਦਿਲਾਂ ਦੀ ਕਹਾਣੀ ਨਿਕਲੂਗੀ, ਜੋ ਤੇਰੇ ਇਸ਼ਕ ਚ ਰੁਲ ਗਈ ਜਵਾਨੀ ਨਿਕਲੂਗੀ।
ਸੋ ਹਰਦੀਪ ਦਾ ਟਰਨਿੰਗ ਪੁਆਇੰਟ ਕੀ ਸੀਗਾ?
ਟਰਨਿੰਗ ਪੁਆਇੰਟ ਤਾਂ ਮੈਂ ਕਹੂੰਗਾ ਕਿ ਇੰਡੀਅਨ ਆਈਡਲ ਇੱਕ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ ਮੇਰੇ ਲਈ, ਕਿਉਂਕਿ ਮੈਂ ਤੁਹਾਨੂੰ ਜਿੱਦਾਂ ਦੱਸਿਆ ਨਾ ਵੀ ਅਸੀਂ 150 ਰੁਪਏ ਤੋਂ ਸ਼ੁਰੂਆਤ ਕੀਤੀ ਤੇ ਉਹ ਟਰਨਿੰਗ ਪੁਆਇੰਟ, ਉਹ ਜਿਹੜੀ ਅੱਜ ਮੰਨ ਲਓ ਲੱਖਾਂ ਰੁਪਏ ਲੋਕ ਲੈਂਦੇ ਆ ਜਾਂ ਅੱਜ ਆਪਾਂ ਲੈ ਰਹੇ ਹਾਂ, ਉਹ ਟਰਨਿੰਗ ਪੁਆਇੰਟ ਇੰਡੀਅਨ ਆਈਡਲ ਨੇ ਲਿਆਇਆ ਮੇਰੇ ਵਾਸਤੇ। I'm a big fan of Sonu Nigam ji.
Oh, that's good.
ਹਾਂ, ਤੇ ਉਹਨਾਂ ਦਾ ਇੱਕ ਇਹ ਮੇਰਾ ਬਹੁਤ ਵੱਡਾ ਕਾਰਨ ਸੀ। ਮੈਂ ਸੋਚ ਕੇ ਨਹੀਂ ਗਿਆ ਸੀ ਕਿ ਮੈਂ ਜਾਣ ਤੇ ਸਿਲੈਕਟ ਹੋ ਜਾਊਂਗਾ। ਇਹ ਤਾਂ ਚਲੋ ਰੱਬ ਨੂੰ ਪਤਾ ਕੀ ਹੋਣਾ। अभी मुझ में कहीं बाकी थोड़ी सी है जिंदगी, जगी धड़कन नहीं, जाना जिंदा हूँ मैं तो अभी।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਇੱਕ ਬੜੀ ਹੀ ਹੋਣਹਾਰ ਪਰਸਨੈਲਿਟੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ, ਜਿਨ੍ਹਾਂ ਦਾ ਅੱਜ ਗੀਤ ਰਿਲੀਜ਼ ਹੋਇਆ ਹੈ ਔਰ ਰਿਲੀਜ਼ਿੰਗ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। He is very talented, ਇਹਨਾਂ ਦੀ ਵੋਕਲਸ ਬਹੁਤ ਸੂਦਿੰਗ ਹੈ, ਬਹੁਤ ਸੋਲਫੁਲ ਵੌਇਸ ਹੈ। ਮੇਰੇ ਨਾਲ ਹੈਗੇ ਨੇ ਹਰਦੀਪ ਸਿੰਘ, ਜਿਨ੍ਹਾਂ ਨੇ ਇੰਡੀਅਨ ਆਈਡਲ ਦੇ ਵਿੱਚ ਵੀ ਜੱਜਿਸ ਦਾ ਵੀ ਦਿਲ ਜਿੱਤਿਆ ਔਰ ਲੋਕਾਂ ਦਾ ਵੀ ਦਿਲ ਜਿੱਤਿਆ। ਸੋ ਹਰਦੀਪ, ਬਹੁਤ ਬਹੁਤ
thank you ਜੀ, thank you. ਜਿੰਨੇ ਵੀ ਦੈਨਿਕ ਸਵੇਰਾ ਦੇਖ ਰਹੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। Thank you so much.
So Hardeep, ਅੱਜ ਗਾਣਾ ਤੁਹਾਡਾ ਰਿਲੀਜ਼ ਹੋਇਆ ਹੈ, ਅਸੀਂ ਵੋਕਲਸ ਦੇਖੇ ਹੈ, ਹਨਾ? ਪਹਿਲਾਂ ਵੀ ਤੁਹਾਨੂੰ ਸੁਣਿਆ ਇੰਡੀਅਨ ਆਈਡਲ ਦੇ ਵਿੱਚ, ਬਾਲੀਵੁੱਡ ਗੀਤ ਗਾਏ ਹੈ ਬਹੁਤ ਜ਼ਿਆਦਾ, ਪੰਜਾਬੀ ਗਾਣਾ ਗਾਇਆ ਔਰ ਸੈਡ ਮਿਊਜ਼ਿਕ ਹੈ, ਸੈਡ ਰੋਮਾਂਟਿਕ, ਰਾਈਟ? ਸੋ ਪਹਿਲਾਂ ਤਾਂ ਐਕਸਪੀਰੀਅੰਸ ਜਾਣਨਾ ਚਾਹੁੰਦੀ ਹਾਂ ਵੀ ਕਿਸ ਤਰ੍ਹਾਂ ਕੋਲੈਬੋਰੇਟ ਹੁੰਦਾ ਤੁਹਾਡਾ ਇਹ ਪੂਰੀ ਟੀਮ ਦੇ ਨਾਲ?
ਐਕਸਪੀਰੀਅੰਸ ਦੇਖੋ, ਮੇਰੇ ਲਈ ਇਹ ਨਵੀਂ ਕੋਈ ਗੱਲ ਨਹੀਂ ਹੈ, ਕਿਉਂਕਿ ਮੈਂ ਪੰਜਾਬ ਤੋਂ ਜੁੜਿਆ, ਮੈਂ ਪੰਜਾਬੀ ਮੇਰੇ ਲਈ ਸਭ ਤੋਂ ਫਸਟ ਪ੍ਰਾਇਓਰਟੀ ਹੈ ਮੇਰੀ। ਤੇ ਇਹ ਇੱਦਾਂ ਇੱਕ ਸਟੋਰੀ ਬਣੀ ਸੀ, ਫਰੂਕੀ ਸਰ ਨੂੰ ਮੇਰਾ ਬਹੁਤ ਪਿਆਰ ਆ ਉਹਨਾਂ ਨਾਲ, ਤੇ ਅਸੀਂ ਇੱਕ ਦਿਨ ਵੈਸੇ ਹੀ ਮੀਟਿੰਗ, ਮੈਂ ਉਹਨਾਂ ਦੇ ਘਰ ਗਿਆ ਸੀ ਉਹਨਾਂ ਨੂੰ ਮਿਲਣ, ਤੇ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਹੀ is a lyricist, ਵੀ ਲਿਖਦੇ ਵੀ ਬਹੁਤ ਅੱਛਾ ਹੈ। ਤੇ ਉਹਨਾਂ ਨੇ ਮੈਨੂੰ ਸੁਣਾਇਆ ਕਿ मैं ऐसा ऐसा लिखता हूँ, मतलब मैंने कुछ लिखा हुआ है तो मैं वो आपको बताता हूँ। ਮੈਂ ਕਿਹਾ ਜੀ ਸੁਣਾਓ। ਉਹਨਾਂ ਨੇ ਸੁਣਾਇਆ, ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੀ ਉਹ ਚੀਜ਼, ਤੇ ਮੈਂ ਜਾ ਕੇ ਇਹਨਾਂ ਨੂੰ ਆਪਣੀ ਵੋਕਲਸ ਭੇਜਤੀ। ਇਹ ਕਹਿੰਦੇ ਯਾਰ अगर हम इसको ਰਿਕਾਰਡ करें ਸਟੂਡੀਓ में तो कैसा लगेगा? ਮੈਂ ਕਿਹਾ ਕੋਈ ਨਹੀਂ, ਮੈਂ ਕਰ ਦਿੰਦਾ। ਮੈਂ ਸਟੂਡੀਓ 'ਚ ਰਿਕਾਰਡ ਕਰਾਇਆ, ਮੈਂ ਇਹਨਾਂ ਨੂੰ ਭੇਜਿਆ ਤੇ ਇਹ ਮਤਲਬ they are like ਇੱਕਦਮ ਉਹ ਖੁਸ਼ ਹੋ ਗਏ ਕਿ ਯਾਰ ਬਹੁਤ ਅੱਛੀ ਚੀਜ਼ ਨਿਕਲ ਕੇ ਆਈ ਹੈ ਇੱਕ। ਤੇ ਫਿਰ ਇਹ ਕਹਿੰਦੇ ਵੀ ਗੋਨਾ ਰਿਲੀਜ਼ it, ਅਸੀਂ ਇਹਨੂੰ ਰਿਲੀਜ਼ ਕਰਾਂਗੇ। ਤੇ ਮੈਂ ਕਿਹਾ ਕੋਈ ਗੱਲ ਨਹੀਂ।
ਤੇ ਐਦਾਂ ਇਹ ਕਹਾਣੀ ਬਣੀ ਸੀ, ਸਾਡੇ ਕਹਾਣੀ ਦੀ ਕਹਾਣੀ ਬਣੀ ਸੀ।
ਸੋ ਬਹੁਤ ਸੋਹਣਾ ਮਿਊਜ਼ਿਕ ਹੈ, ਬਹੁਤ ਸੋਹਣੀ ਡਾਇਰੈਕਸ਼ਨ ਹੈ, ਬਹੁਤ ਅੱਛਾ ਸਾਰਾ ਕੁਝ। ਤੁਹਾਡੀ ਜਰਨੀ ਤੇ ਇੱਕ ਝਾਤ ਪਾਉਣਾ ਚਾਹੁੰਦੇ ਹਾਂ, ਪ੍ਰੋਫੈਸ਼ਨਲੀ ਕਦੋਂ ਗਾਣੇ ਗਾਉਣੇ ਸ਼ੁਰੂ ਕੀਤੇ ਸੀ? ਇੰਡੀਅਨ ਆਈਡਲ ਤੋਂ ਬਾਅਦ ਤਾਂ ਜਾਂ ਪਹਿਲਾਂ ਵੀ ਗਾਣੇ ਰਿਲੀਜ਼ ਹੋ ਗਏ ਸੀਗੇ ਤੁਹਾਡੇ?
ਨਹੀਂ, ਇੰਡੀਅਨ ਆਈਡਲ ਤੋਂ ਬਾਅਦ ਹੀ। ਪ੍ਰੋਫੈਸ਼ਨਲੀ ਤਾਂ ਮੈਂ ਬਹੁਤ ਦੇਰ ਦਾ ਗਾ ਰਿਹਾ। ਮੈਂ 2012 ਤੋਂ ਪ੍ਰੋਫੈਸ਼ਨਲੀ ਸ਼ੁਰੂ ਕਰਤਾ ਸੀਗਾ, ਮਤਲਬ ਉਸ ਤੋਂ ਪਹਿਲਾਂ ਦਾ ਗਾ ਰਿਹਾ, ਬਟ ਪ੍ਰੋਫੈਸ਼ਨਲੀ ਉਦੋਂ ਸ਼ੁਰੂ ਕੀਤਾ ਕਿਉਂਕਿ 2012 'ਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਤੇ ਉਹ ਥੋੜ੍ਹੇ ਜਿਹੇ, ਤੁਹਾਨੂੰ ਪਤਾ ਨਾ, ਹਾਲਾਤ ਥੋੜ੍ਹੇ ਜਿਹੇ ਖਰਾਬ ਹੋ ਜਾਂਦੇ ਘਰਾਂ ਦੇ। ਤੇ ਮੈਂ ਫਿਰ ਆਪਣੀ ਇੱਕ ਜਰਨੀ ਸ਼ੁਰੂ ਕੀਤੀ। ਮੈਂ ਇੱਕ ਛੋਟਾ ਜਿਹਾ ਬੈਂਡ ਬਣਾਇਆ ਸੀ, ਜਿੱਦਾਂ ਰੈਸਟੋਰੈਂਟ 'ਚ, ਹੋਟਲ 'ਚ ਆਪਾਂ ਗਾਉਂਦੇ ਸੀ ਉੱਥੇ। ਤੇ I think ਮੈਂ 150 ਰੁਪਏ ਤੋਂ ਸ਼ੁਰੂਆਤ ਕੀਤੀ ਸੀ ਆਪਣੇ ਪ੍ਰੋਫੈਸ਼ਨ ਦੀ। ਅਸੀਂ 4-5 ਘੰਟੇ ਗਾਉਂਦੇ ਸੀ ਤੇ ਸਾਨੂੰ 150 ਰੁਪਏ ਮਿਲਦਾ ਸੀਗਾ ਇੱਕ ਦਿਹਾੜੀ ਦਾ। ਤੇ ਉਹ 150 ਬੜਾ ਖੁਸ਼ ਹੁੰਦੇ ਸੀ। ਅਸੀਂ ਰਾਤ ਨੂੰ ਬਾਈਕਸ 'ਤੇ ਜਾਣਾ ਘਰ ਤੇ ਇੱਕ ਬੜੀ ਫੀਲ ਅਲੱਗ ਆਉਣਾ ਕਿ ਯਾਰ ਨਹੀਂ, ਅੱਜ ਮੈਂ ਪੈਸੇ ਕਮਾ ਕੇ ਲਿਆਇਆ। ਸੋ ਜਰਨੀ ਇੱਦਾਂ ਸ਼ੁਰੂ ਹੋਈ ਸੀ ਮੇਰੀ। ਘਰਦਿਆਂ ਵੱਲੋਂ ਪੂਰੀ ਸਪੋਰਟ ਸੀ, ਕਦੀ ਨਹੀਂ ਕਿਸੇ ਨੇ ਰੋਕਿਆ, ਕਿਉਂਕਿ ਸਾਰੇ ਹੀ ਸੰਗੀਤ ਨੂੰ ਬਹੁਤ ਪਿਆਰ ਕਰਦੇ ਆ। ਕਿਸੇ ਦਾ ਪ੍ਰੋਫੈਸ਼ਨ ਨਹੀਂ ਹੈ ਸੰਗੀਤ, ਮੇਰਾ ਹੀ ਪ੍ਰੋਫੈਸ਼ਨ ਹੈ, ਬਟ ਕਦੀ ਨਹੀਂ ਰੋਕਿਆ। ਮੇਰਾ ਵੱਡਾ ਬ੍ਰਦਰ ਹੈ, ਮਤਲਬ ਹੀ ਰਨਸ ਅ ਬਿਜ਼ਨਸ ਸਾਡੇ ਲੁਧਿਆਣੇ 'ਚ, ਤੇ ਉਹਨਾਂ ਮਤਲਬ ਪੂਰੀ ਸਪੋਰਟ ਰਹੀ ਅੱਜ ਤੱਕ ਔਰ ਅੱਜ ਤੱਕ ਔਰ ਮੇਰੇ ਖਿਆਲ ਨਾਲ ਪੂਰੀ ਲਾਈਫ ਰਹੇਗੀ ਇਹ ਸਪੋਰਟ।
ਸੋ ਹਰਦੀਪ ਦਾ ਟਰਨਿੰਗ ਪੁਆਇੰਟ ਕੀ ਸੀਗਾ?
ਟਰਨਿੰਗ ਪੁਆਇੰਟ ਤਾਂ ਮੈਂ ਕਹੂੰਗਾ ਕਿ ਇੰਡੀਅਨ ਆਈਡਲ ਇੱਕ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ ਮੇਰੇ ਲਈ, ਕਿਉਂਕਿ ਮੈਂ ਤੁਹਾਨੂੰ ਜਿੱਦਾਂ ਦੱਸਿਆ ਨਾ ਵੀ ਅਸੀਂ 150 ਰੁਪਏ ਤੋਂ ਸ਼ੁਰੂਆਤ ਕੀਤੀ ਤੇ ਉਹ ਟਰਨਿੰਗ ਪੁਆਇੰਟ, ਉਹ ਜਿਹੜੀ ਅੱਜ ਮੰਨ ਲਓ ਲੱਖਾਂ ਰੁਪਏ ਲੋਕ ਲੈਂਦੇ ਆ ਜਾਂ ਅੱਜ ਆਪਾਂ ਲੈ ਰਹੇ ਹਾਂ, ਉਹ ਟਰਨਿੰਗ ਪੁਆਇੰਟ ਇੰਡੀਅਨ ਆਈਡਲ ਨੇ ਲਿਆਇਆ ਮੇਰੇ ਵਾਸਤੇ, ਕਿਉਂਕਿ ਇੱਕ ਬਹੁਤ ਵੱਡੀ ਰੀਚ ਸੀਗੀ। ਸਾਨੂੰ ਪੂਰੀ ਕੰਟਰੀ ਸੁਣਦੀ ਸੀ, ਇੰਡੀਆ ਜਾਂ ਹੋਰ ਕੈਨੇਡਾ, ਅਮਰੀਕਾ, ਸਾਰੇ ਲੋਕ ਸੁਣਦੇ ਸੀ। ਮਤਲਬ ਅਸੀਂ ਕਦੀ ਜ਼ਿੰਦਗੀ 'ਚ ਕਾਲ ਨਹੀਂ ਰਿਸੀਵ ਕੀਤੀ ਸੀ ਬਾਹਰੋਂ, ਉਦੋਂ ਕਾਲਸ ਆਉਂਦੀਆਂ ਸੀ, ਤੁਸੀਂ ਬਹੁਤ ਅੱਛਾ ਗਾ ਰਹੇ ਹੋ, ਤੁਹਾਨੂੰ ਦੇਖ ਰਹੇ ਹਾਂ ਅਸੀਂ ਤੈਨੂੰ। ਮਤਲਬ ਇਹ ਬਹੁਤ ਵੱਡਾ ਟਰਨਿੰਗ ਪੁਆਇੰਟ ਹੈ ਮੇਰੇ ਲਈ ਤੇ ਸਾਰੀ ਜ਼ਿੰਦਗੀ ਲਈ ਰਹੇਗਾ। ਔਰ ਮੇਰਾ ਇੱਕ ਉੱਥੇ ਜਾਣ ਦਾ ਮਕਸਦ ਇਹ ਵੀ ਸੀਗਾ ਕਿ I'm a big fan of Sonu Nigam ji. ਹਾਂ, ਤੇ ਉਹਨਾਂ ਦਾ ਇੱਕ ਇਹ ਮੇਰਾ ਬਹੁਤ ਵੱਡਾ ਕਾਰਨ ਸੀ। ਮੈਂ ਸੋਚ ਕੇ ਨਹੀਂ ਗਿਆ ਸੀ ਕਿ ਮੈਂ ਜਾਣ ਦੇ ਸਿਲੈਕਟ ਹੋ ਜਾਊਂਗਾ। ਇਹ ਤਾਂ ਚਲੋ ਰੱਬ ਨੂੰ ਪਤਾ ਕੀ ਹੋਣਾ, ਬਟ ਆਪਣੇ ਵੱਲੋਂ ਬਹੁਤ ਅੱਛਾ ਉੱਥੇ ਪਰਫੋਰਮ ਕੀਤਾ ਤੇ ਜਦੋਂ ਮੈਂ ਆਪਣੇ ਆਪ ਨੂੰ ਦੇਖਿਆ ਮੈਂ ਟੌਪ 12 ਤੇ ਮੇਰਾ ਪ੍ਰੋਮੋ ਚੱਲ ਰਿਹਾ, ਤੇ ਉਹ ਇੱਕ ਬਹੁਤ ਅਲੱਗ ਫੀਲਿੰਗ ਸੀਗੀ।
Sonu Nigam ਦਾ ਤੁਸੀਂ ਜ਼ਿਕਰ ਕੀਤਾ ਹੈ ਨਾ, ਉਹ ਲੈਜੈਂਡ ਹੈ ਬਾਲੀਵੁੱਡ ਇੰਡਸਟਰੀ ਦੇ, ਰਾਈਟ? ਉਹਨਾਂ ਦੇ ਬਹੁਤ ਸੁਪਰ ਹਿੱਟ ਗੀਤ ਹੈ, ਐਵਰਗ੍ਰੀਨ ਹਿੱਟਸ ਬੋਲ ਸਕਦੇ ਹਾਂ ਅਸੀਂ। ਤੁਹਾਡਾ ਪਰਸਨਲੀ ਗਾਣਾ ਕਿਹੜਾ ਫੇਵਰੇਟ ਉਹਨਾਂ ਦਾ? ਔਰ ਜ਼ਰੂਰ ਆਪਣੀ ਆਵਾਜ਼ 'ਚ ਸਾਨੂੰ ਸੁਣਾਓ, ਕਿਉਂਕਿ ਤੁਹਾਡਾ ਅਕਾਊਂਟ ਚੈੱਕ ਕਰ ਰਹੀ ਸੀ ਕਿ ਮੈਂ, you sung only Bollywood songs mostly, ਜਿਹੜੇ ਅਸੀਂ ਤੁਹਾਡੇ ਅਕਾਊਂਟ ਤੇ ਦੇਖੇ ਨੇ, ਐਂਡ ਬਹੁਤ ਸੂਟ ਕਰ ਰਹੇ ਆ ਤੁਹਾਡੀ ਵੋਕਲ ਤੇ। ਸੋ Sonu Nigam ਦਾ ਪਹਿਲਾਂ ਸੁਣੂੰਗੀ, ਅੱਜ ਬਹੁਤ ਗਾਣੇ ਸੁਣਨੇ ਨੇ ਤੁਹਾਡੇ ਕੋਲ। ਹਰਦੀਪ, ਤੁਸੀਂ ਸਾਡੇ ਨਾਲ ਹੋ।
Sonu Nigam ji is like music god for me ਤੇ ਮੈਂ ਉਹਨਾਂ ਨੂੰ ਅੱਜ ਤੱਕ ਸੁਣਦਾ ਆ ਰਿਹਾ, ਮੇਰੇ ਖਿਆਲ ਨਾਲ ਸੁਣਦੇ ਹੀ ਰਵਾਂਗੇ ਅਸੀਂ ਸਾਰੀ ਜ਼ਿੰਦਗੀ। ਤੇ ਉਹ ਇੱਕ ਬਹੁਤ ਵੱਡੀ ਗੱਲ ਆ। ਅੱਜ ਮੈਂ ਕਦੀ ਸੋਚਿਆ ਨਹੀਂ ਸੀ ਕਿ ਮੇਰੇ ਡਾਇਰੈਕਟ ਕਨੈਕਸ਼ਨ ਬਣਨਗੇ ਉਹਨਾਂ ਨਾਲ, ਤੇ ਅੱਜ ਅਸੀਂ ਗੱਲ ਵੀ ਕਰਦੇ ਹਾਂ ਫੋਨ 'ਤੇ, ਕਦੀ WhatsApp 'ਤੇ ਸਾਡੇ ਨਾਲ ਚੈਟ ਹੁੰਦੀ ਆ। ਹੁਣ ਮੇਰਾ ਗਾਣਾ ਆਇਆ ਸੀਗਾ, ਉਹਨਾਂ ਨੇ ਮੈਨੂੰ ਬਲੈਸਿੰਗਸ ਦਿੱਤੀਆਂ, ਉਹਨਾਂ ਦੇ ਮੈਂ ਘਰ ਵੀ ਗਿਆ, ਉਹਨਾਂ ਨੇ ਸਾਨੂੰ ਇੱਕ ਪਾਰਟੀ ਥਰੋ ਕੀਤੀ ਸੀ ਬੰਬੇ। ਸੋ ਮੈਂ ਜਦ ਵੀ, ਮਤਲਬ ਮੈਂ ਪਹਿਲੀ ਵਾਰ ਇੰਨਾ ਹੰਬਲ ਆਰਟਿਸਟ ਦੇਖਿਆ ਲਾਈਫ 'ਚ ਕਿ ਬੜੇ ਲੋਕਾਂ ਕੋਲ ਤੁਹਾਡਾ ਨੰਬਰ ਹੋਊਗਾ। I think ਤੁਸੀਂ ਕਿਸੇ ਵੀ ਸਟਾਰ ਨੂੰ ਮਿਲੋਗੇ, ਤੁਸੀਂ ਨੰਬਰ ਲੈ ਲਓਗੇ, ਬਟ ਤੁਸੀਂ ਅਗਰ ਕੁਛ ਰਿਪਲਾਈ ਕਰੋਗੇ ਜਾਂ ਫੋਨ ਕਰੋਗੇ ਨਾ, ਉਹ ਘੱਟ ਹੁੰਦੀ ਚੀਜ਼ ਕਿ ਅਗਲਾ ਰਿਪਲਾਈ ਕਰੇਗਾ ਜਾਂ ਉਹ ਚੱਕੇਗਾ। ਤੋ ਮੈਂ ਪਹਿਲਾ ਇਨਸਾਨ ਦੇਖਿਆ Sonu Nigam ਜੀ, ਮਤਲਬ ਮੈਂ ਜਦੋਂ ਮੈਸੇਜ ਕਰਦਾ ਮੈਨੂੰ ਹਮੇਸ਼ਾ ਉਸ ਚੀਜ਼ ਦਾ ਰਿਪਲਾਈ ਆਉਂਦਾ, ਔਰ ਉਹਨਾਂ ਨੂੰ ਨਾਮ ਤੋਂ ਪਤਾ ਕਿ ਹਰਦੀਪ ਕੌਣ ਆ। ਸੋ ਇਹ ਮੇਰੇ ਲਈ ਬਹੁਤ ਵੱਡੀ ਗੱਲ ਆ। ਤੇ ਤੁਸੀਂ ਕੀ ਪੁੱਛ ਰਹੇ? ਹਾਂ, ਗਾਣਾ। ਗਾਣਾ ਤਾਂ ਮੇਰਾ ਬਹੁਤ, ਉਹਨਾਂ ਦੇ ਸਾਰੇ ਗਾਣੇ ਮੇਰੇ ਫੇਵਰੇਟ ਆ, ਬਟ ਇੱਕ ਮੇਰਾ ਸਭ ਤੋਂ ਫੇਵਰੇਟ ਗਾਣਾ ਹੈਗਾ ਅਭੀ ਮੁਝ ਮੇਂ ਕਹੀਂ, ਜਿਹੜਾ ਸਾਰੀ ਜ਼ਿੰਦਗੀ ਫੇਵਰੇਟ ਰਹੇਗਾ, ਉਹ ਮੈਂ ਸੁਣਾਉਣਾ ਤੁਹਾਨੂੰ। अभी मुझ में कहीं बाकी थोड़ी सी है जिंदगी, जगी धड़कन नहीं, जाना जिंदा हूँ मैं तो अभी। कुछ ऐसी लगन इस लम्हे में है, ये लम्हा कहाँ था मेरा, अब है सामने इसे छू लूं ज़रा, मर जाऊं या जी लूं ज़रा।
ਕੀ ਬਾਤ ਹੈ! ਉਹਨਾਂ ਨੇ ਵੀ ਸੁਣਿਆ ਤੁਹਾਡੀ ਜ਼ੁਬਾਨੀ ਇਹ ਗਾਣਾ, ਐਪਰੀਸ਼ੀਏਟ ਕੀਤਾ?
ਹਾਂਜੀ, ਉਹਨਾਂ ਨੇ ਵੀ ਸੁਣਿਆ।
That's very good. Indian Idol ਦੇ ਵਿੱਚ
ਇਹ ਗਾਣਾ ਮੈਂ ਉਦੋਂ ਗਾਇਆ ਸੀ ਜਦੋਂ ਉਹਨਾਂ ਦੇ ਘਰ ਪਾਰਟੀ ਚੱਲ ਰਹੀ ਸੀ, ਤੇ ਮੇਰੇ ਕੋਲ ਵੀਡੀਓ ਵੀ ਹੈਗਾ, ਅਸੀਂ ਇਕੱਠੇ ਗਾ ਰਹੇ ਹਾਂ।
ਓਕੇ,
ਤੇ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮੈਂ ਤੁਹਾਡੇ ਨਾਲ ਗਾਣਾ ਗਾਣਾ। ਉਹਨਾਂ ਨੇ ਇੱਦਾਂ ਕਿਹਾ, ਹਾਂ ਹਾਂ, ਨੋ ਪ੍ਰੋਬਲਮ। ਇੱਦਾਂ ਅਸੀਂ ਗਾਣਾ ਗਾਇਆ ਸੀ ਇਕੱਠੇ।
ਇੰਡੀਅਨ ਆਈਡਲ ਦੇ ਵਿੱਚ ਕਿਹੜੇ ਕਿਹੜੇ ਜਨਰ ਨੂੰ ਤੁਹਾਡੀ ਜ਼ੁਬਾਨੀ ਸੁਣਨਾ ਜੱਜਿਸ ਪਸੰਦ ਕਰਦੇ ਸੀਗੇ? ਲਾਈਕ ਤੁਸੀਂ ਹਰ ਜਨਰ ਦੇ ਗਾਣੇ ਗਾਏ ਹੋਣਗੇ ਸਟੇਜ ਤੇ, ਰਾਈਟ? ਸੋ ਜੱਜਿਸ ਵੱਲੋਂ ਕਿਸ ਚੀਜ਼ ਦੀ ਜ਼ਿਆਦਾ ਡਿਮਾਂਡ ਰਹਿੰਦੀ ਸੀ ਕਿ ਹਰਦੀਪ ਅਗਰ ਗਾਣਾ ਗਾ ਰਹੇ ਹੋ ਤੇ ਔਨ ਡਿਮਾਂਡ ਇਹ ਗਾਣਾ ਗਾਓ?
ਐਕਚੁਅਲੀ ਮੈਂ ਪੰਜਾਬ ਤੋਂ ਸੀਗਾ ਤੇ ਆਡੀਸ਼ਨ 'ਚ ਮੈਨੂੰ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਪੰਜਾਬੀ ਗਾਣਾ ਗਾਣਾ ਕਿਉਂਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ। ਤੇ ਮੈਂ ਗਾਣਾ ਗਾਇਆ ਸੀ, ਤੈਨੂੰ ਕਾਲਾ ਚਸ਼ਮਾ ਜੱਚਦਾ ਏ। ਮਤਲਬ ਮੈਨੂੰ ਇੱਦਾਂ ਨਹੀਂ ਲੱਗਾ ਕਿ ਉਹ that's a very competitive ਗਾਣਾ, ਕਿ ਕੋਈ ਕੰਪੀਟੀਸ਼ਨ ਵਾਲਾ ਗਾਣਾ ਨਹੀਂ ਹੈ। ਬੇਸਿਕਲੀ ਉਹ ਇੱਕ ਨਚਾਉਣ ਵਾਲਾ ਗਾਣਾ, ਬਹੁਤ ਅੱਛਾ ਗਾਣਾ ਉਹ। ਬਟ ਮੈਂ ਗਾਇਆ ਤੇ ਉਹ ਬਹੁਤ ਖੁਸ਼ ਹੋਏ ਉਹ ਗਾਣਾ ਸੁਣ ਕੇ। ਮੈਂ ਪਹਿਲਾਂ ਹੀ ਤਿਆਰੀ ਕਰ ਰਿਹਾ ਸੀ ਉਹ ਗਾਣੇ ਦੀ।
ਗਾਣੇ ਇੱਦਾਂ ਕਿ ਉਹਨਾਂ ਨੇ ਮੈਨੂੰ ਇੱਕ ਚੀਜ਼ ਕਹੀ ਸੀ ਕਿ ਤੁਹਾਡੇ 'ਚ ਪੰਜਾਬ ਦਾ ਅੰਗ ਭਰਿਆ ਹੋਇਆ, ਪਰ ਉਹਦੇ ਬਾਵਜੂਦ ਵੀ ਤੁਸੀਂ ਬਾਲੀਵੁੱਡ ਇੰਨਾ ਅੱਛਾ ਗਾ ਰਹੇ ਹੋ। ਕਹਿੰਦੇ this is the first time I ever seen ਕਿ ਮੈਂ ਕਿਸੇ ਨੂੰ ਦੇਖਿਆ ਹੋਵੇ ਇੱਦਾਂ, ਕਿਉਂਕਿ ਇੱਕ ਬਹੁਤ ਚੀਜ਼ ਕਾਮਨ ਹੈ ਪੰਜਾਬੀਆਂ 'ਚ ਕਿ ਅਗਰ ਤੁਸੀਂ ਹਿੰਦੀ ਗਾਉਂਦੇ ਹੋ ਨਾ, ਕਿਤੇ ਨਾ ਕਿਤੇ ਝਲਕ ਆਉਂਦੀ ਹੈ ਪੰਜਾਬੀ ਦੀ, ਅਤੇ ਉਹ ਚੀਜ਼ ਮੇਰੇ 'ਚ ਉਹਨਾਂ ਨੂੰ ਨਹੀਂ ਦਿਖੀ। ਮਤਲਬ ਆਮ ਬਲੈਸਡ ਕਿ ਮੈਨੂੰ ਇੱਦਾਂ ਹੁੰਦਾ ਕਿ ਮੈਂ ਅਗਰ ਹਿੰਦੀ ਗਾ ਰਿਹਾ ਤਾਂ ਹਿੰਦੀ ਹੀ ਸੁਣ ਰਿਹਾ, ਅਗਰ ਮੈਂ ਪੰਜਾਬੀ ਗਾ ਰਿਹਾ ਤਾਂ ਪੰਜਾਬੀ ਹੀ ਸੁਣ ਰਿਹਾ। ਸੋ ਇਹ ਚੀਜ਼ ਉਹਨਾਂ ਨੇ ਬਹੁਤ ਮੇਰੀ ਤਾਰੀਫ ਕੀਤੀ ਸੀ, ਸਾਰਿਆਂ ਨੇ, ਫਰਾਹ ਖਾਨ ਜੀ ਨੇ, ਅਨੂ ਮਲਿਕ ਜੀ ਨੇ, ਸਭ ਨੇ।
ਇੰਨੇ ਵੱਡੇ ਜੱਜਿਸ ਦੇ ਅੱਗੇ ਗਾਉਣਾ, ਇੱਕ ਕੌਨਫੀਡੈਂਸ ਲੈਵਲ ਨੂੰ ਬੈਲੈਂਸ ਕਰਕੇ ਚੱਲਣਾ, ਇਹ ਹਰਦੀਪ ਇਹ ਕਿੱਥੋਂ ਸਿੱਖਿਆ? ਵੋਕਲਸ ਤਾਂ ਤੁਸੀਂ ਕਿੱਦਾਂ ਪੋਲਿਸ਼ ਕੀਤੇ ਨੇ, ਇਹ ਵੀ ਤੁਸੀਂ ਆਪਣੀਆਂ ਟ੍ਰੇਨਿੰਗਸ ਲਈਆਂ ਹੋਣਗੀਆਂ, ਕਲਾਸਿਸ ਲਗਾਈਆਂ ਹੋਣਗੀਆਂ। ਕੌਨਫੀਡੈਂਸ ਕਿਵੇਂ ਬਿਲਡ ਕਰਨਾ ਹੈ ਔਰ ਕਿਸ ਤਰ੍ਹਾਂ ਫੇਸ ਕਰਨਾ ਜੱਜਿਸ ਨੂੰ, ਔਰ ਸੁਰ ਇੱਧਰ ਉੱਧਰ ਨਹੀਂ ਹੋਣੇ ਚਾਹੀਦੇ, ਇਹ ਬਹੁਤ ਬੇਸਿਕ ਚੀਜ਼ਾਂ ਨੇ ਜਿਹੜੀਆਂ ਅਸੀਂ ਹਰਦੀਪ ਦੇ।
ਕੌਨਫੀਡੈਂਸ ਇੱਦਾਂ ਹੈ ਕਿ ਦੇਖੋ, ਮੇਰੀ ਸ਼ੁਰੂ ਤੋਂ ਇੱਕ ਜਰਨੀ ਚੱਲ ਰਹੀ ਸੀ ਸ਼ੋਜ਼ ਦੀ। ਮੈਂ ਪਹਿਲਾਂ ਸ਼ੋਅ ਤੋਂ ਵੀ ਸ਼ੋਜ਼ ਲਾ ਰਿਹਾ ਸੀ, ਛੋਟੇ ਮੋਟੇ ਸ਼ੋਜ਼ ਅਸੀਂ ਕਰਦੇ ਰਹਿੰਦੇ ਸੀਗੇ। ਸੋ ਉੱਥੇ ਵੀ I think 500 600 ਬੰਦਿਆਂ ਦੇ ਸਾਹਮਣੇ ਅਸੀਂ ਗਾਉਂਦੇ ਸੀਗੇ। ਸੋ ਉਹ ਕੌਨਫੀਡੈਂਸ ਉੱਥੋਂ ਹੀ ਬਣਿਆ ਸੀ ਮੇਰਾ ਸਾਰਾ। ਮੈਂ ਵੋਇਸ ਆਫ ਪੰਜਾਬ ਸੀਜ਼ਨ 4 ਵੀ ਕੀਤਾ, ਉਹਦਾ ਮੈਂ ਫਾਈਨਲਿਸਟ ਰਿਹਾ, ਮੈਂ ਟੌਪ 3 'ਚ ਸੀਗਾ ਮੈਂ। ਅਤੇ ਉੱਥੇ ਤਾਂ ਅਸੀਂ ਗ੍ਰੈਂਡ ਫਿਨਾਲੇ ਜਦੋਂ ਗਾ ਰਹੇ ਸੀ, I think ਹਜ਼ਾਰਾਂ ਦੇ ਹਿਸਾਬ ਨਾਲ ਭੀੜ ਸੀਗੀ, ਮਤਲਬ ਲੋਕ ਸੀਗੇ, ਅਤੇ ਇਹ ਕੌਨਫੀਡੈਂਸ ਉੱਥੋਂ ਹੀ ਹੌਲੀ ਹੌਲੀ ਆਇਆ, ਬਿਲਟ ਅਪ ਹੋਇਆ। ਅਤੇ ਇੰਡੀਅਨ ਆਈਡਲ 'ਚ ਜਾ ਕੇ ਮੈਨੂੰ ਜਦੋਂ ਮੈਂ ਸਟੂਡੀਓ ਸੈਸ਼ਨ 'ਚ ਪਹੁੰਚਿਆ ਸੀਗਾ, ਦੇਖੋ ਨਰਵਸਨੈਸ ਹਰ ਬੰਦੇ ਨੂੰ ਹੁੰਦੀ ਹੈ,
ਕਿਹਨਾਂ ਤੋਂ ਜ਼ਿਆਦਾ ਨਰਵਸ ਹੋ ਰਹੇ ਸੀਗੇ ਤੁਸੀਂ?
ਚਾਹੇ ਉਹ ਬਹੁਤ ਕਿੰਨੇ ਕੁ ਵੱਡੇ ਆਰਟਿਸਟ ਨਾ ਹੋਣ। ਜਦੋਂ ਅਸੀਂ ਅੱਜ ਵੀ ਮੇਰਾ ਕੈਨੇਡਾ ਸ਼ੋਅ ਸੀਗਾ ਹੁਣੇ <clears throat> March 'ਚ, ਅਤੇ ਮੈਂ ਸ਼ੋਅ ਕਰਨ ਗਿਆ, ਹੁਣ ਉੱਥੇ I think 3000 people ਸੀਗੇ, it's Rose theatre ਸੀਗਾ ਟੋਰਾਂਟੋ 'ਚ। ਅਤੇ ਜਦੋਂ ਮੈਂ ਬੈਕ ਸਟੇਜ ਸੀ ਤਾਂ ਮੇਰੇ ਹੱਥ ਠੰਡੇ ਸੀਗੇ ਕਿ ਯਾਰ, ਹਾਲਾਂਕਿ ਮੈਂ 3000 ਤੋਂ ਵੀ ਜ਼ਿਆਦਾ ਲੋਕਾਂ ਦੇ ਸਾਹਮਣੇ ਪਰਫੋਰਮ ਕਰਦਾ, ਬਟ ਇੱਕ ਉਹ ਕਿਤੇ ਨਾ ਕਿਤੇ ਨਾ ਥੋੜ੍ਹਾ ਬਹੁਤ ਰਹਿੰਦਾ ਹੀ ਹੈ। I think ਜਿੰਨਾ ਮਰਜ਼ੀ ਵੱਡਾ ਕੋਈ ਇਨਸਾਨ ਹੋਵੇ, ਉਹ ਨਰਵਸਨੈਸ ਥੋੜ੍ਹੀ ਬਹੁਤ ਜਾਂਦੀ ਹੈ, ਔਰ ਜਿੱਦਾਂ ਹੀ ਤੁਸੀਂ ਸਡਨ ਸਟੇਜ 'ਤੇ ਆਏ, ਇੱਕ ਗਾਣਾ ਗਾਇਆ, ਤੁਸੀਂ ਬਿਲਕੁਲ ਨੋਰਮਲ ਹੋ ਜਾਂਦੇ ਹੋ। ਸੋ ਇਹ ਚੀਜ਼ਾਂ ਪਰਫੋਰਮ ਕਰ ਕਰਕੇ ਤੁਹਾਨੂੰ ਛੋਟੀਆਂ ਲੱਗਣ ਲੱਗ ਜਾਂਦੀਆਂ ਬੇਸਿਕਲੀ।
ਸੋ ਇੱਕ ਪੰਜਾਬੀ ਗਾਣਾ ਵੀ ਜ਼ਰੂਰ ਸੁਣਾਂਗੇ ਤੁਹਾਡੀ ਜ਼ੁਬਾਨੀ।
ਪੰਜਾਬੀ ਗਾਣਾ ਚਲੋ। ਹੋ ਨਾ ਹੋਏ ਪਿਆਰ ਤੇਰੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ, ਅੱਖੀਆਂ ਦੇ ਵਿੱਚ ਘੁੰਮਦਾ ਸੋਹਣਾ ਚਿਹਰਾ ਏ, ਦਿਲ ਜੋ ਮੇਰਾ ਚੈਨ ਜ਼ਰਾ ਵੀ ਪਾਵੇ ਨਾ। ਹੋ ਨਾ ਹੋਏ ਪਿਆਰ ਤੇਰੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ।
ਹਰਦੀਪ, ਕਿਹੜੇ ਗਾਣੇ ਤੋਂ ਤੁਹਾਨੂੰ ਐਂ ਲੱਗਦਾ ਕਿ ਇਹ ਗਾਣਾ ਮੈਂ ਗਾਵਾਂ ਤੇ ਯੂਥ ਦਾ ਜਿਹੜਾ ਕਰੇਜ਼ ਹੈ ਉਹ ਪੀਕ ਤੇ ਜਾਂਦਾ ਹੈ?
ਸ਼ੋਜ਼ 'ਚ ਕਹਿ ਰਹੇ ਹੋ?
ਸ਼ੋਜ਼ 'ਚ ਵੀ, ਵੈਸੇ ਵੀ, ਅਗਰ ਤੁਸੀਂ ਕੋਈ ਪ੍ਰੋਫੈਸ਼ਨਲੀ ਆਫੀਸ਼ੀਅਲੀ ਗਾਣਾ ਵੀ ਕੀਤਾ ਹੋਵੇ।
ਦੇਖੋ, ਪੀਕ ਤੇ ਇੱਦਾਂ ਕਿ ਅਸੀਂ ਜਿੱਦਾਂ ਸ਼ੋਜ਼ ਕਰਦੇ ਹਾਂ, ਜਿੱਥੇ ਗੈਦਰਿੰਗ, ਜਿੱਥੇ ਸਿਰਫ ਲੋਕ ਨੱਚਣ ਆਉਂਦੇ ਆ, I think ਕੋਈ ਇੱਦਾਂ ਦਾ ਕੋਈ ਗਾਣਾ ਨਹੀਂ ਹੈ ਜਿਹਨੂੰ ਕਹਿ ਸਕੇ ਕਿ this is the only Song ਤੁਸੀਂ ਪੀਕ 'ਤੇ। I think ਜਿੰਨੇ ਵੀ ਪੰਜਾਬੀ ਦੇ ਟਰੈਕਸ ਨੇ ਸਾਰੇ, ਚਾਹੇ ਦਿਲਜੀਤ ਦੋਸਾਂਝ ਤੋਂ ਲੈ ਕੇ ਜਿੱਥੇ ਮਰਜ਼ੀ, ਮਤਲਬ ਅਰਜਨ ਢਿੱਲੋਂ, ਜਿਹੜੇ ਮਰਜ਼ੀ ਗਾਣੇ ਗਾ ਲਓ, ਅੱਜ ਦੇ ਹਿੱਟ ਗਾਣੇ ਗਾ ਲਓ, ਲੋਕ ਵੈਸੇ ਹੀ ਕਮਲੇ ਹੋ ਜਾਂਦੇ ਬੇਸਿਕਲੀ। ਉਹ ਕਹਿੰਦੇ ਜੀ ਆਹ ਮਜ਼ਾ ਆ ਗਿਆ, ਮਤਲਬ ਇਹ ਚੀਜ਼ ਬਹੁਤ ਜ਼ਰੂਰੀ ਹੈ। ਸੋ ਸਾਡੇ ਕੋਲ ਹਰ ਤਰ੍ਹਾਂ ਦਾ ਮੈਟਰ ਹੈ। ਸ਼ੋਜ਼ ਅਸੀਂ ਜਦੋਂ ਕਰਦੇ ਹਾਂ, ਸਾਡੇ ਕੋਲ ਚਾਹੇ ਮੈਂ ਹਰਦੀਪ ਗਾ ਰਿਹਾ, but I can sing Diljit Dosanjh song, I can sing Arjan Dhillon song, I can sing Sidhu Moosewala, ਮਤਲਬ ਕੁਛ ਵੀ ਗਵਾ ਲਓ, ਕਿਉਂਕਿ ਸਾਨੂੰ ਇਹ ਪ੍ਰੈਪਰੇਸ਼ਨ ਰੱਖਣੀ ਪੈਂਦੀ ਹੈ। ਅਗਰ ਨਹੀਂ ਰੱਖਾਂਗੇ, ਲੋਕ ਇੰਜੋਏ ਨਹੀਂ ਕਰਨਗੇ। ਆਪਣੇ ਗਾਣੇ, ਹਾਂਜੀ, ਆਪਣੇ ਗਾਣਿਆਂ ਦੇ ਨਾਲ ਨਾਲ ਸਾਨੂੰ ਬਾਕੀਆਂ ਦੇ ਵੀ ਗਾਣੇ ਗਾਣੇ ਪੈਂਦੇ ਆ ਬੇਸਿਕਲੀ।
ਅੱਛਾ, ਵੈਸੇ ਸਿੱਧੂ ਮੂਸੇਵਾਲੇ ਨੂੰ ਪਰਸਨਲੀ ਮਿਲੇ ਸੀਗੇ ਕਦੇ?
ਨਹੀਂ, ਮੈਂ ਮਿਲ ਨਹੀਂ ਪਾਇਆ ਕਦੀ ਪਰਸਨਲੀ, ਅਤੇ ਸ਼ਾਇਦ ਇਹ ਮਨ 'ਚ ਰਹਿੰਦਾ ਵੀ ਕਿ ਚਲੋ ਮਿਲਦੇ ਕਦੀ, ਕਿਉਂਕਿ he is a very talented artist ਔਰ ਲੁਧਿਆਣੇ ਸਾਡੇ ਘਰ ਦੇ ਬਿਲਕੁਲ ਕੋਲ ਹੈ GNE college, ਉੱਥੇ ਦੇ ਉਹ ਪੜ੍ਹੇ ਹੋਏ ਆ। ਅਤੇ ਮਤਲਬ ਇੱਕ ਟੈਲੈਂਟ ਹੁੰਦਾ ਨਾ, ਜਿੱਦਾਂ ਮੈਂ ਇੱਕ ਚੀਜ਼ ਦੇਖੀ ਸੀ ਉਹਨਾਂ 'ਚ ਕਿ ਸਲੀਮ ਮਰਚੈਂਟ ਜੀ ਨਾਲ ਕੰਮ ਵੀ ਕਰ ਰਹੇ ਸੀ ਉਹ, ਅਤੇ ਉਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਉਸ ਲੈਵਲ 'ਤੇ ਪਹੁੰਚਣਾ। ਠੀਕ ਹੈ, ਪੰਜਾਬ ਨੂੰ ਤਾਂ ਉਹਨਾਂ ਨੇ ਕਮਲਾ ਕੀਤਾ ਹੀ ਪਿਆ ਸੀ ਆਪਣੇ ਗਾਣਿਆਂ ਨਾਲ, ਬਹੁਤ ਅੱਛਾ ਟੈਲੈਂਟ ਸੀ ਉਹਨਾਂ 'ਚ, ਬਟ ਬਾਲੀਵੁੱਡ 'ਚ ਵੀ ਉਹ ਜਾ ਰਹੇ ਸੀ ਅਤੇ ਇਹ ਬਹੁਤ ਵੱਡੀ ਗੱਲ ਸੀਗੀ। ਚਲੋ ਕੁਛ ਉਹ ਚੀਜ਼ਾਂ ਕਰਕੇ ਨਹੀਂ ਉੱਥੇ ਉਹ ਚੀਜ਼ਾਂ ਆ ਸਕੀਆਂ, but he is a true artist ਮੈਂ ਤਾਂ ਕਹੂੰਗਾ, ਔਰ ਹੈਟਸ ਆਫ ਹੈ ਔਰ thank you ਉਹਨਾਂ ਦੇ ਪੇਰੈਂਟਸ ਨੂੰ ਕਿ ਤੁਸੀਂ ਇੰਨਾ ਅੱਛਾ ਪੰਜਾਬ ਨੂੰ ਆਰਟਿਸਟ ਦਿੱਤਾ। Thank you.
ਸੋ ਕਹਾਣੀ ਦੇ ਨਾਲ ਅਸੀਂ ਹੈਪੀ ਐਂਡਿੰਗ ਕਰਾਂਗੇ, ਤੁਸੀਂ ਦੋ ਬੋਲ ਆਪਣੇ ਸ਼ੇਅਰ ਕਰੋ ਸਾਡੇ ਨਾਲ।
ਕਹਾਣੀ ਦੇ ਫਰੋਲ ਰਾਖ ਦਿਲਾਂ ਦੀ ਕਹਾਣੀ ਨਿਕਲੂਗੀ, ਫਰੋਲ ਰਾਖ ਦਿਲਾਂ ਦੀ ਕਹਾਣੀ ਨਿਕਲੂਗੀ, ਜੋ ਤੇਰੇ ਇਸ਼ਕ ਚ ਰੁਲ ਗਈ ਜਵਾਨੀ ਨਿਕਲੂਗੀ, ਫਰੋਲ ਰਾਖ ਦਿਲਾਂ ਦੀ ਕਹਾਣੀ ਨਿਕਲੂਗੀ।
Thank you so much and best wishes for the ਕਹਾਣੀ।
Thank you ਜੀ, thank you so much, thank you Dainik Savera, thank you.
ਸੋ ਇਹ ਸੀ ਜੀ ਮੇਰੇ ਨਾਲ ਹਰਦੀਪ ਸਿੰਘ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ। ਇਹਨਾਂ ਦਾ ਗੀਤ ਰਿਲੀਜ਼ ਹੋਇਆ, ਸੋ ਤੁਸੀਂ ਵੀ ਜਾ ਕੇ YouTube ਤੇ ਜ਼ਰੂਰ ਸੁਣਨਾ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।